ਸੂਬੇ 'ਚ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹੁਣ ਤਾਂ ਵਾਰਦਾਤਾਂ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਜਾ ਰਿਹਾ ਹੈ। ਫਗਵਾੜਾ 'ਚ ਵੀ ਇੱਕ ਮੈਡੀਕਲ ਸਟੋਰ ਨੂੰ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ।
Janmashtami ਮੌਕੇ ਵੱਡੀ ਵਾਰਦਾਤ, ਪੁਲਿਸ ਨੂੰ ਠੈਂਗਾ ਵਿਖਾ ਲੁਟੇਰੇ ਕਰ ਗਏ ਵੱਡਾ ਕਾਂਡ। CCTV 'ਚ ਕੈਦ ਹੋਈ ਪੂਰੀ ਵਾਰਦਾਤ। ਜੀ ਹਾਂ, ਸ਼ਾਮ ਦੇ ਕਰੀਬ 9:15 ਵਜੇ ਦਾ ਸਮਾਂ ਸੀ। ਇਹ ਦੁਕਾਨਦਾਰ ਦਿਨ ਭਰ ਦੀ ਆਪਣੀ ਕਮਾਈ ਵੇਖ ਰਿਹਾ ਸੀ, ਪੈਸੇ ਗਿਣ ਰਿਹਾ ਸੀ। ਇਸੇ ਦੌਰਾਨ ਅਚਾਨਕ ਬੇਖੌਫ ਹਥਿਆਰਬੰਦ ਲੁਟੇਰੇ ਦੁਕਾਨ 'ਚ ਦਾਖਲ ਹੋ ਗਏ। ਦੁਕਾਨ 'ਚ ਵੜਦਿਆਂ ਸਾਰ ਹੀ ਬਦਮਾਸ਼ਾਂ ਨੇ ਦੁਕਾਨਦਾਰ ਤੇ ਸਿੱਧੀ ਪਿਸਤੌਲ ਤਾਣ ਦਿੱਤੀ। ਮੁਲਜ਼ਮਾਂ ਨੇ ਦੁਕਾਨਦਾਰ ਨੂੰ ਡਰਾਉਣਾ, ਧਮਕਾਉਣਾ ਸ਼ੁਰੂ ਕਰ ਦਿੱਤਾ। ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਦੁਕਾਨਦਾਰ ਵੱਲੋਂ ਇਹਨਾਂ ਲੁਟੇਰਿਆਂ ਤੋਂ ਆਪਣੇ ਤੇ ਆਪਣੇ ਪੈਸਿਆਂ ਦਾ ਬਚਾਅ ਕਰਨ ਦੀ ਕਾਫੀ ਕੋਸ਼ਿਸ਼ ਵੀ ਕੀਤੀ ਗਈ। ਲੁਟੇਰਿਆਂ ਨਾਲ ਹੱਥੋਂ ਪਾਈ ਵੀ ਹੁੰਦੀ ਵਿਖਾਈ ਦਿੱਤੀ, ਪਰ ਲੁਟੇਰਿਆਂ ਅੱਗੇ ਦੁਕਾਨਦਾਰ ਬੇਵੱਸ ਹੋ ਗਿਆ। ਇਸੇ ਦੌਰਾਨ ਇੱਕ ਲੁਟੇਰਾ ਦੁਕਾਨਦਾਰ ਤੇ ਪਿਸਤੌਲ ਤਾਣ ਕੇ ਖੜਾ ਹੋ ਗਿਆ। ਦੂਜਾ ਲੁਟੇਰਾ ਕਾਊਂਟਰ ਟੱਪ ਕੇ ਗੱਲੇ ਦੇ ਕੋਲ ਪਹੁੰਚ ਗਿਆ। ਚੰਦ ਮਿੰਟਾਂ ਸਕਿੰਟਾਂ 'ਚ ਪੈਸਿਆਂ ਵਾਲਾ ਪੂਰਾ ਗੱਲਾ ਸਾਫ਼ ਕਰ ਦਿੱਤਾ ਗਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਮੁਲਜ਼ਮ ਬਾਹਰ ਪਲਸਰ ਮੋਟਰਸਾਈਕਲ ਤੇ ਖੜੇ ਆਪਣੇ ਤੀਜੇ ਸਾਥੀ ਦੇ ਨਾਲ ਫਰਾਰ ਹੋ ਗਏ। ਜੀ ਹਾਂ, ਲੁੱਟ ਦੀ ਇਹ ਵਾਰਦਾਤ ਸਾਹਮਣੇ ਆਈ ਹੈ ਫਗਵਾੜਾ ਤੋਂ, ਜਦੋਂ ਸ਼ਹਿਰ ਵਾਸੀਆਂ ਵੱਲੋਂ, ਸ਼ਰਧਾਲੂਆਂ ਵੱਲੋਂ ਸ਼ਰਧਾ ਭਾਵ ਨਾਲ ਮੰਦਰਾਂ 'ਚ Janmashtami ਦਾ ਤਿਉਹਾਰ ਮਨਾਇਆ ਜਾ ਰਿਹਾ ਸੀ। ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਚੱਪੇ ਚੱਪੇ ਤੇ ਪਹਿਰਾ ਦੇਣ ਦੇ ਦਾਅਵੇ ਕੀਤੇ ਜਾ ਰਹੇ ਸੀ। ਐਸੇ ਦੌਰਾਨ ਹੀ ਸ਼ਰੇਆਮ ਲੁਟੇਰਿਆਂ ਵੱਲੋਂ ਪੁਲਿਸ ਨੂੰ ਠੈਂਗਾ ਵਿਖਾ ਕੇ ਮੈਡੀਕਲ ਸਟੋਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ।
ਸਰ, 9:15, 25 ਮਿੰਟ, 9:25 ਟਾਈਮ ਸੀ ਜੀ।
ਹੂੰ ਹੂੰ
ਮੈਂ ਇਕੱਲਾ ਦੁਕਾਨ 'ਤੇ ਬੈਠਾ ਸੀ ਤਾਂ ਤਿੰਨ ਬੰਦੇ ਆਏ ਤੇ ਉਹ ਆ ਕੇ ਮੈਨੂੰ ਗਨ ਪੁਆਇੰਟ 'ਤੇ ਕਹਿੰਦੇ, ਜੋ ਹੈਗਾ ਤੁਹਾਨੂੰ ਦੇ ਦਿਓ ਮੈਨੂੰ।
ਅੱਛਾ ਜੀ।
ਤੇ ਮੈਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਕਾਊਂਟਰ ਟੱਪ ਕੇ ਅੰਦਰ ਬੰਦਾ ਅੰਦਰ ਆ ਗਿਆ ਤੇ ਉਹ ਜਿੰਨਾ ਗੱਲਾ 'ਚ ਪੈਸਾ ਸੀਗਾ, ਉਹ ਸਾਰੇ ਚੱਕ ਕੇ ਲੈ ਗਏ।
ਕਿੰਨਾ ਕੁ ਸੀ ਲੱਗਦਾ ਕੈਸ਼?
40-50 ਹਜ਼ਾਰ ਦੇ ਕਰੀਬ ਸੀ।
ਅੱਛਾ ਜੀ।
ਇੱਕ ਪਿਸਟਲ ਸੀ, ਇੱਕ ਮੁੰਡੇ ਕੋਲ ਪਿਸਟਲ ਸੀ, ਦੂਜਾ ਬੰਦਾ ਮੈਨੂੰ ਉਹ ਪੈਸੇ ਕੱਢਦਾ ਪਿਆ ਸੀ।
ਹਾਂ।
ਪੁਲਿਸ ਆਪਣੀ ਡਿਊਟੀ ਕਰਦੀ ਪਈ ਹੈ, ਪਰ ਸਾਡੀ ਸਿਕਿਉਰਿਟੀ ਤਾਂ ਕੁਛ ਹੈ ਨਹੀਂ ਜੀ।
ਵਾਰਦਾਤ ਦੇ ਸਾਹਮਣੇ ਆਉਂਦਿਆਂ ਹੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ, ਪੁਲਿਸ ਨੂੰ ਭਾਜੜਾਂ ਪੈ ਗਈਆਂ। ਵਾਰਦਾਤ ਨੂੰ ਲੈ ਕੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਇਹ ਤੁਸੀਂ ਖੁਦ ਹੀ ਸੁਣ ਲਓ।
ਹਾਂਜੀ, ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਉਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ। ਅਜੇ ਫਿਲਹਾਲ ਤਾਂ ਇਹ 50,000 ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਨੂੰ ਦੱਸਿਆ ਜਾਊਗਾ।
ਜੀ ਹਾਂ, ਦੱਸਿਆ ਹੀ ਜਾ ਰਿਹਾ ਕਿ ਫਗਵਾੜਾ 'ਚ ਲੁੱਟ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਦਰਜਨਾਂ ਦੇ ਕਰੀਬ ਵਾਰਦਾਤਾਂ ਹੋ ਚੁੱਕੀਆਂ ਨੇ, ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਹੋ ਰਹੀਆਂ ਵਾਰਦਾਤਾਂ ਵੱਡੇ ਸਵਾਲ ਸੂਬੇ ਦੀ ਕਾਨੂੰਨ ਵਿਵਸਥਾ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਖੜੇ ਕਰ ਰਹੀਆਂ ਨੇ ਕਿ ਆਖਰ ਕੀ ਚੱਲ ਰਿਹਾ, ਕਿਉਂ ਬਦਮਾਸ਼ਾਂ ਅੰਦਰ ਕਾਨੂੰਨ ਦਾ, ਪੁਲਿਸ ਦਾ ਖੌਫ ਖਤਮ ਹੁੰਦਾ ਜਾ ਰਿਹਾ ਹੈ। ਆਖਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸੋ। PTC news ਦੇ ਲਈ ਫਗਵਾੜਾ ਤੋਂ ਮਨੀਸ਼ ਬਾਵਾ ਦੀ ਰਿਪੋਰਟ।